ਇਸ ਵਕਤ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜ੍ਹੇ ਹਾਂ। ਅੱਜ SukhbirBadal ਸਮੇਤ ਸਮੁੱਚੀ Akalidal ਲੀਡਰਸ਼ਿਪ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆ ਰਹੀ ਹੈ, ਕਿਉਂਕਿ ਉਹਨਾਂ ਦੀ dharmiksaza ਜਿਹੜੀ ਹੈ ਉਹ ਸਮਾਪਤ ਹੋ ਚੁੱਕੀ ਹੈ। ਜੋ ਉਹਨਾਂ ਨੂੰ dharmiksaza ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੀ, ਉਹ ਸਮਾਪਤ ਹੋ ਚੁੱਕੀ ਹੈ। SukhbirBadal ਆ ਰਹੇ ਨੇ।
ਅੱਗੋਂ ਪਿੱਛੇ ਹੋ ਜਾਓ ਜੀ।
ਚਲੋ ਅੱਗੋਂ ਪਿੱਛੇ ਹੋ ਜਾਓ।
ਸਰ, ਅੱਗੋਂ ਕਲੀਅਰ ਕਰਾ ਦਿਓ। ਇੱਕ ਮਿੰਟ, ਚੱਲ ਹੋ ਆਏ ਨਹੀਂ
Security.
Madam, madam, madam,
Madam, madam.
ਰੱਜੀ ਭਾਜੀ, ਥੋੜਾ ਜਿਹਾ ਕਲੀਅਰ ਕਰਾ ਦਿਓ ਸਰ।
ਸੱਟ ਨਾ ਲੱਗ ਜੇ, ਸੱਟ ਨਾ ਯਾਰ, ਚੱਲਦੇ ਚਲੋ। ਥੋੜਾ ਗੈਪ ਬਣਾਓ ਨਾ, ਸਾਡੇ ਕੋਲ ਸ਼ਾਰਟ ਨਹੀਂ ਹੋਣਾ, ਦੇਖੋਗੇ ਸੱਟ। ਫੋਟੋ ਕਰ ਲੈਣ ਦੋ ਨਾ ਪਲੀਜ਼। ਜੀ ਭਾਈ, ਇੱਕ ਫੋਟੋ ਕਰ ਲੈਣ ਦੋ ਯਾਰ। ਸਾਹਮਣੇ ਇੱਕ ਫੋਟੋ ਵੀ ਹੈ, ਪਿੱਛੇ ਹਟ ਜਾਣਾ।
ਸ੍ਰੀ ਹਰਿਮੰਦਰ ਸਾਹਿਬ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣੇ SukhbirBadal ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪੁੱਜੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਜਿਹੜੀ dharmiksaza ਲੱਗੀ ਸੀ, ਉਹ ਉਹਨਾਂ ਨੇ ਪੂਰੀ ਕਰ ਲਈ ਹੈ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਸਮੁੱਚੀ Akalidal ਲੀਡਰਸ਼ਿਪ ਦੇ ਨਾਲ SukhbirBadal ਵੀ ਹੁਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ ਤੇ ਅੰਦਰ ਨਤਮਸਤਕ ਹੋਣ ਗਏ ਨੇ। ਬਾਹਰ ਆ ਕੇ ਉਹ ਕੀ ਕਹਿੰਦੇ ਨੇ ਜਾਂ ਹੋਰ ਉਹਨਾਂ ਦੇ ਸਾਥੀ ਕੀ ਕਹਿੰਦੇ ਨੇ, ਇਹ ਤੁਹਾਨੂੰ ਆਉਣ ਵਾਲੀਆਂ ਤਸਵੀਰਾਂ ਵਿੱਚ ਵਿਖਾਵਾਂਗੇ। ਫਿਲਹਾਲ ਤੁਹਾਨੂੰ ਤਸਵੀਰਾਂ ਵਿਖਾ ਦਈਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ। ਇੱਥੇ ਲੱਖਾਂ ਦੁਨੀਆ ਜਿਹੜੀ ਆ ਕੇ ਨਤਮਸਤਕ ਹੁੰਦੀ ਹੈ ਤੇ ਇਸੇ ਹੀ ਦਰਸ਼ਨੀ ਡਿਉਢੀ ਵਿਖੇ ਜਿਹੜੇ SukhbirBadal ਸੇਵਾ ਨਿਭਾ ਰਹੇ ਸੀ, ਤਾਂ ਉਦੋਂ ਇਹ ਨਰਾਇਣ ਸਿੰਘ ਟੋੜਾ ਵੱਲੋਂ ਜਿਹੜੀ ਇਹ ਇੱਕ ਗੋਲੀ ਚਲਾ ਦਿੱਤੀ ਗਈ, ਫਾਇਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੇ ਸੁਰੱਖਿਆ ਵਿੱਚ ਵਾਧਾ ਕੀਤਾ ਗਿਆ। ਤੇ ਅੱਜ ਜਦੋਂ ਧਾਰਮਿਕ ਜਿਹੜੀ ਸੇਵਾ ਹੈ ਸਮਾਪਤ ਹੋ ਗਈ ਹੈ, ਤਾਂ ਸਮੁੱਚੀ Akalidal ਲੀਡਰਸ਼ਿਪ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪੁੱਜੀ ਹੈ ਤੇ SukhbirBadal ਵੀ ਹੁਣੇ-ਹੁਣੇ ਜਿਹੜੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਪੁੱਜੇ ਨੇ।
ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਕਾਫਲੇ ਦੀਆਂ ਉਹਨਾਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਵੱਲੋਂ ਅੱਜ ਜੋ ਅਰਦਾਸ ਜੋ ਅਕਾਲ ਤਖਤ ਸਾਹਿਬ ਵਿਖੇ ਕੀਤੀ ਜਾਣੀ ਆ, ਤਾਂ ਉੱਥੇ ਸਿਕਿਉਰਿਟੀ ਦੇ
dharmiksaza ਜਿਹੜੀ ਇਹ ਨਿਭਾਈ ਗਈ ਹੈ, ਉਹਨਾਂ ਤੋਂ ਇਲਾਵਾ ਵੱਡੀ ਗਿਣਤੀ ਚ ਆਪ ਮੁਹਾਰੇ ਹੀ ਅਕਾਲੀ ਆਗੂ ਅਤੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਇੱਥੇ ਪਹੁੰਚ ਰਹੇ ਨੇ। ਸਭ ਤੋਂ ਪਹਿਲਾਂ ਤਸਵੀਰ
ਨਹੀਂ ਲੇਅਰ ਸਿਕਿਉਰਿਟੀ ਨਜ਼ਰ ਆ ਰਹੀ ਹੈ। ਤਿੰਨ ਘੇਰੇ ਪੁਲਿਸ ਦੇ ਤਿਆਰ ਕੀਤੇ ਗਏ ਨੇ।
ਚੀਮਾ ਸਾਹਿਬ, ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੀ, ਅਰਦਾਸ ਬੇਨਤੀ ਕੀਤੀ ਜਾਏਗੀ, ਪ੍ਰਧਾਨ ਸਾਹਿਬ ਵੀ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਸਤੇ ਅਰਦਾਸ ਕਰਵਾ। ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ, ਪਰ ਸਾਰੀ ਸੇਵਾ ਜਿਹੜੀ ਆ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪਰਮਾਤਮਾ ਪੰਜਾਬ ਦੀ, ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ।
ਚੀਮਾ ਸਾਹਿਬ, ਕੇਂਦਰ ਵੱਲੋਂ ਅੱਜ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਜੀ ਉਸ ਕਾਨੂੰਨ ਨੂੰ?
ਦੇਖੋ, ਗੱਲ ਇਹ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ, ਸਹੀ ਮਾਇਨਿਆਂ ਦੇ ਵਿੱਚ ਤੇ ਇਹ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਇਕੱਠੀ ਹੋਣੀ, ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ। ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ, ਚਲੋ ਕੋਈ ਗੱਲ ਨਹੀਂ। ਅਸੀਂ ਸਿਧਾਂਤਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ, ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ, ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ। ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ, ਇਹਦਾ ਫਾਇਦਾ ਬਹੁਤ ਵੱਡਾ। ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ, 1967 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ। ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ, ਸਸਟੇਨ ਕਿੱਦਾਂ ਕਰਨਾ, ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ, ਹੰਗ ਅਸੈਂਬਲੀ ਆ ਜਾਂਦੀ ਹੈ, ਤੇ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ ਰਾਏ ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਂਡ ਕਰ ਜਾਵੇ। ਔਰ ਦੂਜੀ ਗੱਲ ਹੈ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਜਿਹੜੀ ਸਭ ਤੋਂ ਵੱਡਾ ਜਿਹੜਾ ਕੰਸਰਨ ਹੈ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਂਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ। ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚਲੀ ਜਾਂਦੀ ਹੈ, ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ? ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰ ਉੱਥੋਂ ਗਵਰਨ ਕਰਨ ਲੱਗ ਜੇ, ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ। ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਨੂੰ ਅਸੀਂ ਸਹਿਮਤੀ ਦਿੱਤੀ ਹੋਈ ਹੈ, ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ, ਉਹਦਾ ਜ਼ਰੂਰ ਧਿਆਨ ਜਿਹੜਾ ਹੈਗਾ ਉਹ ਕੇਂਦਰ ਨੂੰ ਨਾਲ ਨਾਲ ਰੱਖਣਾ ਚਾਹੀਦਾ।
ਚੀਮਾ ਸਾਹਿਬ, ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ, ਉਹਦੇ ਉੱਤੇ ਹੁਣ ਪੁਲਿਸ ਨੇ ਕੀ ਕੀ ਕਾਰਵਾਈ ਕਰ ਦਿੱਤੀ? ਇੱਕ ਨੂੰ ਤੇ ਕਾਬੂ।
ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਣ ਦਿਓ, ਫਿਰ ਬਾਅਦ।
ਨਾਲ ਜਿਹੜਾ ਉਹ ਸੇਵਾ ਨੂੰ ਮੁਕੰਮਲ ਕਰੇ। ਤੇ ਅੱਜ ਜਿਹੜੀ ਆ ਉਹ ਸੇਵਾ ਮੁਕੰਮਲ ਹੋਈ ਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਰਕਾਰ ਦੇ ਵਿੱਚ ਰਹੇ ਸਾਥੀ, ਉਹਨਾਂ ਨੂੰ ਜਿਹੜੀ ਲੱਗੀ ਅੱਜ ਮੁਕੰਮਲ ਹੋਈ। ਅੱਜ ਉਹਨਾਂ ਨੇ ਮੁਕੰਮਲ ਕਰਨ ਤੋਂ ਬਾਅਦ ਆਣ ਕੇ ਜਿਹੜਾ ਆਦੇਸ਼ ਸੀ ਕਿ ਇੱਥੇ ਆਣ ਕੇ ਦੇਗ ਕਰਾਓ ਤੇ ਆਣ ਕੇ ਅਰਦਾਸ ਕਰਾਓ, ਅੱਜ ਉਹਦੇ ਵਾਸਤੇ ਉਹਨਾਂ ਨੇ ਆਉਣਾ ਜੀ, ਹਾਜ਼ਰ ਹੋਣਾ ਗੁਰੂ ਦੇ ਦਰ ਤੇ। ਮੈਂ ਸਮਝਦਾ ਪੁਰਾਤਨ ਸਮੇਂ ਤੋਂ ਜਿਹੜੀਆਂ ਪਈਆਂ ਪੈੜਾਂ ਨੇ ਉਹਨਾਂ ਤੇ ਚੱਲਦਿਆਂ ਅੱਜ ਇਹ ਸਾਰੇ ਇੱਥੇ ਆਣ ਕੇ ਹਾਜ਼ਰ ਹੋ ਰਹੇ ਨੇ।
ਥੱਲੇ ਕਰ, ਥੱਲੇ ਕਰ ਆਈਡੀ।
ਇਹ ਗੁਰੂ ਸਾਹਿਬ ਉਹਨਾਂ ਨੂੰ ਬਖਸ਼ਿੰਦ ਦਰ ਆ, ਬਖਸ਼ਣਗੇ ਜੀ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਾਇਣ ਸਿੰਘ ਚੌੜਾ ਨੂੰ ਲੈ ਕੇ ਜਿਹੜੇ ਕਿ ਤੱਥ ਰੱਖੇ ਗਏ ਪੁਲਿਸ ਦੇ ਵੱਲੋਂ ਕਿ ਸੀਸੀਟੀਵੀ ਜਿਹੜੀ ਕਿ ਐਸਜੀਪੀਸੀ ਨਹੀਂ ਸਾਨੂੰ ਦੇ ਰਹੇ ਤੇ ਅਸੀਂ ਕਿੱਦਾਂ ਜਾਂਚ ਕਰੀਏ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਇਹ ਮਾਮਲਾ ਕੋਰਟ ਨੇ ਵੀ ਡਾਇਰੈਕਸ਼ਨ ਦੇ ਦਿੱਤੀ ਹੈ, ਪ੍ਰਧਾਨ ਜੀ ਨੇ ਵੀ ਤੇ ਮੈਨੇਜਰ ਸਾਹਿਬ ਨੇ ਵੀ ਕਿਹਾ ਵੀ ਅਸੀਂ ਦੇ ਚੁੱਕੇ ਹਾਂ।
ਜੀ।
ਬਾਕੀ ਇਹ ਤੇ ਪ੍ਰਬੰਧਕ ਹੀ ਦੱਸ ਸਕਦੇ ਇਹਦੇ ਬਾਰੇ।
ਪਰ ਨਰਾਇਣ ਸਿੰਘ ਚੌੜਾ ਦੇ ਵਿੱਚ ਕਈ ਸਮਰਥਨ ਜਿਹੜੇ ਕਈ ਆਗੂ ਆ ਰਹੇ ਨੇ ਕਿ ਉਹਨੇ ਜੋ ਕੀਤਾ ਸਹੀ ਕੀਤਾ ਜੀ, ਉਹਨੂੰ ਦਰਦ ਸੀ ਬੇਅਦਬੀ ਦਾ।
ਵੇਖੋ, ਪੁਰਾਤਨ ਸਮੇਂ ਤੋਂ ਇਸ ਤਰ੍ਹਾਂ ਪੰਥ ਦੇ ਵਿੱਚ ਚੱਲਦਾ ਆਇਆ ਜੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ ਤੇ ਇੱਕ ਵਾਰ ਉਹਦੇ ਕੋਲ ਅੰਗਰੇਜ਼ ਮਹਿਮਾਨ ਆਏ ਸੀ ਤੇ ਜਦੋਂ ਉਹ ਬੈਠੇ ਤੇ ਬਾਹਰੋਂ ਇੱਕਦਮ ਗੋਲੀਆਂ ਚੱਲਣ ਦੀ ਆਵਾਜ਼ ਆਈ ਤੇ ਬਾਰੀਆਂ ਦੇ ਸ਼ੀਸ਼ੇ ਟੁੱਟਣੇ ਸ਼ੁਰੂ ਹੋ ਗਏ।
ਜੀ। ਜੀ। ਹੂੰ।
ਉਹ ਘਬਰਾ ਗਏ ਮਹਿਮਾਨ। ਜਿਹੜੇ ਉਹਨਾਂ ਨੂੰ ਭੱਜ ਨੱਠ ਪੈਣ ਲੱਗੀ, ਮਹਾਰਾਜ ਸਾਹਿਬ ਆਂਦੇ ਵੀ ਬੈਠੋ ਬੈਠੋ, ਕੋਈ ਗੱਲ ਨਹੀਂ, ਇਹ ਵੀ ਆਪਣੇ ਨੇ।
ਹੂੰ।
ਮੈਂ ਮਹਾਰਾਜਾ ਦੇਸ਼ ਪੰਜਾਬ ਦਾ, ਇਹ ਮੈਨੂੰ ਯਾਦ ਕਰਾਉਂਦੇ ਰਹਿੰਦੇ ਆ ਵੀ ਤੂੰ ਪੰਥ ਦਾ ਸੇਵਾਦਾਰ ਵੀ ਆ।
ਹੂੰ। ਹੂੰ।
ਇਸ ਕਰਕੇ ਮੈਂ ਸਮਝਦਾ ਵੀ ਇਸ ਮਾਮਲੇ 'ਤੇ ਜਿਹੜਾ ਵੱਡਾ ਦਿਲ ਰੱਖਣਾ ਚਾਹੀਦਾ ਤੇ ਇਹਦੇ ਸੰਬੰਧ 'ਚ ਕੋਈ ਪੰਥ 'ਚ ਹੋਰ ਕੰਟਰੋਵਰਸੀ ਨਹੀਂ ਵਧਣੀ ਚਾਹੀਦੀ।
ਹੂੰ।
ਤੁਸੀਂ ਬੰਦੀ ਸਿੰਘਾਂ ਦਾ ਕੇਸ ਵੀ ਲੜਦੇ ਪਏ, ਕੀ ਲੱਗਦਾ ਨਹੀਂ ਕਿ ਨਰਾਇਣ ਸਿੰਘ ਚੌੜਾ ਦੇ ਇਸ ਹਮਲੇ ਤੋਂ ਬਾਅਦ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਮੁਸ਼ਕਲਾਤਾਂ ਖੜੀਆਂ ਹੋ ਸਕਦੀਆਂ, ਜਿਸ ਤਰ੍ਹਾਂ ਕੱਲ੍ਹ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ?
ਉਹ ਬੜੀ ਜਿਸ ਤਰ੍ਹਾਂ ਆਂਦੇ ਨਾ ਸੜੇ ਹਾਂਦ ਭਰੀ ਸਟੇਟਮੈਂਟ ਸੀ ਉਹਦੀ ਬਿੱਟੂ ਦੀ।
ਜੀ।
ਭਾਈ ਨਰੈਣ ਸਿੰਘ ਚੌੜੇ ਦਾ ਕੇਸ ਹੋ ਰਿਹਾ, ਸਰਦਾਰ ਸੁਖਬੀਰ ਸਿੰਘ ਬਾਦਲ ਇੱਥੇ। ਵੇਖੋ, ਇੱਕ ਬੜਾ ਸਾਫ਼ ਤੇ ਸਪਸ਼ਟ ਗੱਲ ਆ
ਹੂੰ।
ਵੀ ਜਿਹੜੀ ਕੋਈ ਪਨਿਸ਼ਿੰਗ ਅਥਾਰਟੀ ਹੁੰਦੀ ਆ ਤੇ ਜਿਹੜਾ ਬੰਦਾ ਉਸ ਪਨਿਸ਼ਮੈਂਟ ਨੂੰ ਸਰਵ ਕਰ ਰਿਹਾ, ਉਹਨੂੰ ਉਸ ਸੇਵਾ ਨੂੰ ਜਾਂ ਜਿਹੜੀ ਲੱਗੀ ਸਜ਼ਾ ਉਹਨੂੰ ਭੁਗਤ ਰਿਹਾ, ਤੇ ਉਹ ਜਿਹੜੀ ਪਨਿਸ਼ਮੈਂਟ ਅਥਾਰਟੀ ਆ ਉਹ ਬੰਦਾ ਉਹਦੀ ਕਸਟਡੀ 'ਚ ਹੁੰਦਾ।
ਜੀ। ਹੂੰ। ਹੂੰ।
ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੇਵਾ ਲੱਗੀ ਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਆਦੇਸ਼ ਦੇ ਮੁਤਾਬਕ ਉਹ ਸੇਵਾ ਭੁਗਤ ਰਹੇ ਸੀ।
ਜੀ।
ਉਸ ਸਮੇਂ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ 'ਤੇ ਹਮਲਾ ਹੋਣਾ ਉਹ ਇੱਕ ਜਿਹੜਾ ਨਾ ਭਾਵਨਾਵਾਂ ਭਾਈ ਚੌੜਾ ਜਾਣਨ, ਪਰ ਉਹ ਇੱਕ ਕਿਸਮ ਦਾ ਉਸ ਚੀਜ਼ ਨੂੰ ਜਿਹੜਾ ਨਾ ਉਸ ਪਰੰਪਰਾ ਨੂੰ ਉਸ ਚੀਜ਼ ਨੂੰ ਜਿਹੜਾ ਸੀਗਾ ਉਹਦੇ ਉੱਤੇ ਉਹ ਜਾਇਜ਼ ਨਹੀਂ ਸੀ ਉਹ ਹਮਲਾ।
ਪਰ ਲੱਗਦਾ ਕਿ ਨਵਨੀਤ ਸਿੰਘ ਬਿੱਟੂ ਵੱਲੋਂ ਜੋ
ਤੇ ਜਿਹੜਾ ਉਸ ਹਮਲੇ ਨੂੰ ਲੈ ਕੇ ਤੇ ਉਹਨੇ ਜਿਹੜਾ ਰਵਨੀਤ ਬਿੱਟੂ ਨੇ ਜਿਹੜੀ ਸੜਿਆਂਦ ਛੱਡੀ ਆ ਕਿ ਹੋਰ ਛੱਡ ਲਓ ਇਹਨਾਂ ਨੂੰ, ਉਹ ਹੋਰ ਇਹਦੀ ਫੋਟੋ ਲਾ ਦਿਓ ਨਰਾਇਣ ਸਿੰਘ ਚੌੜੇ ਦੀ।
ਜੀ ਹੂੰ ਹੂੰ ਹਾਂ ਬਿਲਕੁਲ
ਦਲਜੀਤ ਸਿੰਘ ਆਪਣਾ ਭਾਈ ਦਲਜੀਤ ਸਿੰਘ ਬਿੱਟੂ ਦਾ ਨਾਮ ਮੇਰੇ ਮੂੰਹੋਂ ਨਿਕਲ ਚੱਲਿਆ ਸੀ, ਬੜੇ ਸਤਿਕਾਰਯੋਗ ਨੇ।
ਜੀ ਜੀ
ਰਵਨੀਤ ਬਿੱਟੂ ਜਿਹੜਾ ਵੇਖੋ ਉਹ ਇੱਕ ਉਸ ਜ਼ਾਲਮ
ਹਾਂ
ਪਰਿਵਾਰ ਦੇ ਵਿੱਚੋਂ ਜਿਹਦੇ ਰਗਾਂ ਦੇ ਵਿੱਚ ਉਹ ਬੇਅੰਤ ਸਿੰਘ ਦਾ ਖੂਨ ਦੌੜ ਰਿਹਾ, ਉਹਨਾਂ ਵਾਸਤੇ ਤੇ ਉਹਨਾਂ ਨੇ ਉਸ ਅੱਖ ਨਾਲ ਹੀ ਵੇਖਣਾ ਹਰ ਇੱਕ ਨੂੰ।
ਹੂੰ ਹੂੰ
ਤੇ ਉਹ ਠੀਕ ਆ, ਉਹ ਬਹਾਨਾ ਭਾਲਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਵੇਖੋ ਜਿਹੜੀਆਂ ਜ਼ਾਲਮਾਨਾ ਹਰਕਤਾਂ ਜਾਂ ਕਾਰਵਾਈਆਂ ਕੀਤੀਆਂ ਬੇਅੰਤ ਸਿੰਘ ਨੇ, ਉਹਨਾਂ ਨੂੰ ਜਾਇਜ਼ ਠਹਿਰਾਇਆ ਭਾਜਪਾ ਨੇ ਬਿੱਟੂ ਨੂੰ ਸ਼ਾਮਲ ਕਰਕੇ ਤੇ ਉਹਨੂੰ ਹਾਰੇ ਨੂੰ ਵੀ ਮੰਤਰਾਲਾ ਦੇ ਕੇ।
ਹੂੰ
ਤੇ ਇਹ ਜਿਹੜੀਆਂ ਚੀਜ਼ਾਂ ਵਾ, ਇਹ ਚੀਜ਼ਾਂ ਜਿਹੜੀਆਂ ਇਹ ਬਿੱਟੂ ਦੀ
ਮਿਸਾਲ ਕੇ ਸਭ ਲੱਗਦਾ ਕਿ ਬਿਆਨਬਾਜ਼ੀ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਜੀ।
ਵੇਖੋ ਪੰਜਾਬ ਦਾ ਮਾਹੌਲ ਜਿਹੜਾ ਨਾ ਬਿਆਨਬਾਜ਼ੀ ਨਾਲ ਯਤਨ ਕੀਤੇ ਜਾਂਦੇ ਆ, ਪਰ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੁੰਦਾ ਬਿਆਨਬਾਜ਼ੀ ਨਾਲ।
ਜਥੇਦਾਰ ਸਾਹਿਬਾਨ ਦੀ ਸਰਵਉੱਚਤਾ ਜਿਹੜੀ ਆ ਦੁਨੀਆ ਭਰ ਦੇ ਵਿੱਚ ਜਿਹੜੀ ਗਈ ਆ, ਇਹ ਬਹੁਤ ਵੱਡੀ ਗੱਲ ਹੋਈ ਆ ਔਰ ਹੋਣਾ ਚਾਹੀਦਾ। ਜਥੇਦਾਰ ਸਾਹਿਬ ਦਾ, ਉਹਨਾਂ ਦੇ ਸਾਰੇ ਜਥੇਦਾਰ ਸਾਹਿਬਾਨ ਔਰ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਆ, ਉਹਨਾਂ ਦੇ ਹੁਕਮ ਨੂੰ ਆ ਜਿਹੜੇ ਪੰਜ ਆਪੇ ਬਣੇ ਜਥੇਦਾਰ ਆ, ਇਹ ਤੇ ਮੰਨਦੇ ਨਹੀਂ। ਇਹ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਇਹ ਜਿਹੜਾ ਇਹ ਕੌਮ ਨੂੰ ਮਨਜ਼ੂਰ ਨਹੀਂ? ਇਹ ਤੇ ਆਪ ਏਜੰਸੀਆਂ ਦੇ ਹੱਥਾਂ 'ਚ ਖੇਡਣ ਦੇ ਆ। ਇਸ ਕਰਕੇ ਮੈਂ ਸਮਝਦਾ ਵਾਂ ਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ। ਇਹ ਸਿਰਫ ਤੇ ਸਿਰਫ ਉਦੋਂ ਆਵਾਜ਼ ਬੁਲੰਦ ਕਰਦੇ ਨੇ ਜਦੋਂ ਪਿੱਛੋਂ ਏਜੰਸੀਆਂ ਇਹਨਾਂ ਨੂੰ ਕੋਈ ਨਾ ਕੋਈ ਬਿਆਨ ਬਣਾ ਕੇ, ਸਕ੍ਰਿਪਟ ਲਿਖ ਕੇ ਦੇ ਦਿੰਦੇ ਨੇ ਤੇ ਉਹ ਇਹਨਾਂ ਦੇ ਨਾਂ ਥੱਲੇ ਛਾਪੀ ਜਾਂਦੇ ਨੇ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਬਿਆਨ ਕਿਹੜੀ ਕਿਹੜੀ ਅਖਬਾਰ 'ਚ ਲੱਗਾ ਹੋਣਾ ਜਾਂ ਕਿਹੜੇ ਕਿਹੜੇ ਟੀਵੀ ਚੈਨਲ 'ਤੇ ਆਇਆ ਹੋਣਾ। ਇਹ ਤਾਂ ਏਜੰਸੀਆਂ ਦੇ ਹੱਥਾਂ 'ਚ ਖੇਡਣ ਵਾਲੇ ਲੋਕ ਨੇ। ਇਸ ਕਰਕੇ ਪੰਜਾਬ ਦੇ ਭਲੇ ਲਈ, ਕੌਮ ਦੇ ਭਲੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਸਾਨੂੰ ਇਕਮਿੱਠ ਹੋਣਾ ਚਾਹੀਦਾ ਤੇ ਇਹੋ ਜਿਹੀਆਂ ਗੱਲਾਂ ਛੱਡ ਦੇਣੀਆਂ ਚਾਹੀਦੀਆਂ।
ਇਹ ਗੱਲ ਵਿਰੋਧੀ ਪਾਰਟੀ ਦੇ ਆਗੂ ਵੀ ਮੰਨ ਚੁੱਕੇ ਆ।
ਦੇਖੋ, ਸਾਰਿਆਂ ਨੇ ਗੱਲ ਕਹੀ ਹੈ, ਮੈਂ ਪਹਿਲਾਂ ਕਹਿ ਚੁੱਕਾ, ਭਾਰਤੀ ਜਨਤਾ ਪਾਰਟੀ ਦੇ ਬੜੇ ਵੱਡੇ ਲੀਡਰਾਂ ਨੇ ਕਿਹਾ ਵਾ ਔਰ ਕਾਂਗਰਸ ਪਾਰਟੀ ਦੇ ਵੱਡੇ ਲੀਡਰਾਂ ਨੇ ਕਿਹਾ ਕਿ ਇਸ Akalidal ਨੂੰ, ਖੇਤਰੀ ਪਾਰਟੀ ਨੂੰ ਜਿਉਂਦਾ ਰੱਖਣ ਵਾਸਤੇ ਸਾਨੂੰ ਸਾਰਿਆਂ ਨੂੰ ਜਿਹੜੀ ਆ ਉਹ ਮਿਹਨਤ ਕਰਨੀ ਚਾਹੀਦੀ ਆ। ਔਰ ਮੈਂ ਇਸ ਗੱਲ ਦਾ ਮਦਈ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦੇ ਨਾਲ, ਸੇਵਾ ਪੂਰੀ ਕਰਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਦੁਨੀਆ ਦੇ ਵਿੱਚ ਜਿਹੜਾ ਵਾ ਉਹ ਉੱਭਰਨਾ ਸ਼ੁਰੂ ਹੋ ਗਿਆ ਤੇ ਇਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਜਿਹੜੀ ਆ ਉਹ ਪ੍ਰਵਾਨਿਤ ਹੋ ਗਈ ਆ।